ਸਤਿ ਸ਼੍ਰੀ ਅਕਾਲ ਜੀ, welcome back to my YouTube channel. So ਕੀ ਹਾਲ ਚਾਲ ਹੈ ਸਾਰਿਆਂ ਦਾ? I hope ਸਾਰੇ ਜਣੇ ਠੀਕ ਹੀ ਹੋਵੋਗੇ। ਲੋ ਵੀ ਬਾਬਿਓ, ਆਪਾਂ ਆ ਗਏ ਹਾਂ ਅੱਜ ਉੱਪਰਲੀ ਫਲੋਰ ਤੇ। ਆਪਣੀ ਜਿਹੜੀ ਆਪਣਾ ਡਿਸਚਾਰਜ ਹੋ ਗਿਆ ਸੀ, ਆਪਾਂ ਨੂੰ ਡਿਸਚਾਰਜ ਮਤਲਬ ਸਾਨੂੰ ਤਾਂ ਛੁੱਟੀ ਮਿਲ ਗਈ ਸੀ, ਬਟ ਸਾਡੇ ਬੇਬੀ ਨੂੰ ਨਹੀਂ ਛੁੱਟੀ ਮਿਲੀ ਸੀ। ਸੋ ਕਾਫੀ ਜ਼ਿਆਦਾ ਤੇ ਮਨ 'ਚ ਡਾਊਟ ਸੀ ਵੀ ਬੇਬੀ ਗਰਲ ਹੈ ਕਿ ਬੇਬੀ ਬੋਏ ਆ। ਸੋ ਓਕੇ, ਬਟ ਫਿਰ ਉਹ ਆਪਾਂ ਸੋ ਤੁਹਾਨੂੰ ਦੱਸਾਂਗੇ ਅੱਜ। ਸੋ ਅੱਜ ਦੇ ਬਲੌਗ 'ਚ ਕਲੀਅਰ ਕਰ ਦਿਆਂਗੇ। ਬਾਕੀ ਹੁਣ ਆਪਾਂ ਥੱਲੇ ਜਾਣਾ ਆ, ਮਾੜਾ ਜਿਹਾ ਨਰਸ ਮੈਡਮ ਤੋਂ ਮਾੜਾ ਜਿਹਾ ਕੰਮ ਆ ਤੇ ਪ੍ਰੀਤ ਨੂੰ ਲੈ ਕੇ। ਸੋ ਆਪਣੀ ਬੇਬੀ ਕਰਕੇ ਆਪਾਂ ਛੁੱਟੀ ਅਸੀਂ ਮਤਲਬ ਅਸੀਂ ਕਿਹਾ ਅਸੀਂ ਨਹੀਂ ਜਾਣਾ ਘਰੇ, ਅਸੀਂ ਇੱਥੇ ਰੁਕ ਗਏ ਹੈ ਨਾ। ਅਸੀਂ ਕਿਹਾ ਵੀ ਕੋਈ ਨਾ, ਜਿੱਦਾਂ ਤੁਸੀਂ ਉਹਨੂੰ ਛੁੱਟੀ ਦੇਵਾਂਗੇ ਉੱਦਣ ਹੀ ਅਸੀਂ ਵਾਪਸੀ ਚੱਲਾਂਗੇ। ਸੋ ਹੁਣ ਪ੍ਰੀਤ ਚੱਲੀਏ ਫਿਰ, ਚੱਲੀਏ ਫਿਰ, ਚਲੋ ਹੈਲੋ ਕਰ ਦਿਓ। Hello hello. ਲੋ ਵੀ ਆਪਾਂ ਚੱਲੇ ਆਂ ਲੈ ਕੇ ਪ੍ਰੀਤ ਨੂੰ। ਚੱਲ ਵੀ ਉੱਠ ਪ੍ਰੀਤ। ਮੁੰਡਾ ਸਾਨੂੰ ਤੰਗ ਬਹੁਤ ਕਰਦਾ ਜੀ, ਇਹਨੂੰ ਦਿਲ ਕਰਦੇ ਨਾਨਕੇ ਛੱਡਿਆ ਮੈਂ। ਨਾਨਕੇ ਜਾਣਾ? ਨਾਨਕੇ ਓਏ, ਨਾਨੀ ਕੋ ਜਾਣਾ? ਮਨਵੀਰ ਵੀ ਤੇ ਛੱਡੇ ਨਾਨੀ ਕੋ, ਨਾਨੀ ਕੋ ਛੱਡਿਆ ਮੈਂ।
ਕਹਿੰਦਾ ਰਹਿਣਾ ਨੀ।
ਇੱਧਰ ਮੂੰਹ ਕਰ।
ਪਾਪਾ, ਪਿੱਟੀ ਪਿੱਟੀ ਪਾਣੀ ਪੀਣਾ।
ਪਹਿਲਾਂ ਦੱਸ ਕਿੱਥੋਂ ਜਾਣਾ? ਨਾਨੀ ਕੋ ਜਾਣਾ?
ਪਾਣੀ ਵਿੱਚ।
ਬੋਲਦਾ ਥੋੜਾ। ਨਾਨੀ ਕੋ ਜਾਣਾ ਬੋਲ। ਹੈ?
ਜਾਣਾ।
ਕਿਹੜੀ ਨਾਨੀ ਕੋ ਜਾਣਾ?
ਇਹਨੂੰ ਕੋ ਪਾਣੀ ਪੀਣਾ।
ਕਹਿੰਦਾ ਰੁਕੋ ਪਾਣੀ ਪੀਣ ਦੋ। ਹੈਂ, ਕੀ ਕਹਿੰਦਾ? ਕੀ ਕਰਾਂ? ਕਿੱਦਾਂ
ਅੱਕਾ।
ਕਹਿੰਦਾ ਧੱਕਾ ਲਾਉਣਾ ਪ੍ਰੀਤੀ ਮੰਮੀ ਉਹਦੇ ਬਿੱਟੂ ਕਹਿੰਦਾ ਧੱਕਾ ਲਾਉਣਾ ਉਹਦੇ। ਔਰ
ਚੁੰਨੀ ਕਿਉਂ ਲਾਉਣੀ?
ਚੁੰਨੀ ਲੈ ਲਾਂ ਦੋ ਕੋਈ ਨਾ। ਕਹਿੰਦਾ ਕਿੰਨਾ ਟਾਈਮ ਲੱਗਣਾ ਆਉਣ ਜਾਣ ਨੂੰ। ਇਹ ਮੰਮੀ ਮੁੰਡਾ ਬਹੁਤ ਸਕੀਮੀ ਹੈ ਇਹ। ਚਲੋ ਜੀ, ਤੁਸੀਂ ਹੋਰ ਚੁੰਨੀ ਲੈ ਲਓ ਉੱਥੋਂ।
ਮੈਂ
ਚਲਾ ਲੂੰਗਾ ਤੂੰ? ਚਲਾਉਂਗਾ ਤੂੰ? ਚਲੋ ਚੱਲੀਏ। ਲਿਸਟ ਆ ਦਵਾਈ ਲੈ ਕੇ ਆਉਣੀ ਇਹਦੀ ਮਨਵੀਰ ਦੀ ਛੋਟੇ ਦੀ।
ਆਹੋ।
ਐਕਸੀਅਮ, ਐਸਵੀਐਮ, ਕੈਲਸ਼ੀਅਮ, ਫਾਈਬਰਨਸ, ਐਮਲਿਨ, ਕੈਮਸਿਨ, ਸੈਵਿੰਗ, ਕੈਲਸ਼ੀਅਮ, ਡ੍ਰੌਪਸਿਨ, ਕੈਮਸਿਨ, ਹਾਈਪਲਿਨ, ਡੋਪਲਿਨ, ਮਿਨੀਮਿਨ।
ਨਾ।
ਆਂਟੀ ਨੇ ਆਇਆ
ਤੇ ਸਾਨੂੰ ਸਮਝ ਨਹੀਂ, ਡਾਕਟਰਾਂ ਨੂੰ ਕੀ ਲੱਗਣੀ।
ਉਹ ਮੈਂ ਸਮਝ ਲਈ ਆ ਦਵਾਈ। ਉਹ ਵੀਰਵਾਰ ਕੋ
ਮੈਂ ਕਿਹਾ
ਆਹ ਕੀ ਹੋ ਗਿਆ ਕਾਰ?
ਨਾਈਸ।
ਮੰਮੀ ਨੂੰ ਮੰਮਾ
ਆਹ ਕਾਰਡ ਦਾ ਕੀ ਬਣਾਤਾ ਆ? ਇੱਥੇ ਤਾਂ 50 ਜਣਿਆਂ ਨੂੰ ਐਂਟਰੀ ਮਿਲਣੀ ਹੁਣ, ਜਿਹਨੂੰ ਮਿਲਦੀ ਉਹ ਵੀ ਨਹੀਂ ਮਿਲਣੀ ਹੁਣ।
ਮੰਮੀ ਨੇ ਮੈਂ ਕੀ ਕਹਿੰਨੀ, ਮੈਂ ਕਿਹਾ ਮੰਮਾ ਕਿੰਨੇ ਸੀਰੀਅਸ ਹੋ ਕੇ ਸੁਣਦੇ ਪਏ ਸੀ ਤੁਹਾਡੀ ਗੱਲ।
ਮੈਂ ਕਿਹਾ ਕੀ ਪੜਦਾ, ਮੈਂ ਕਿਹਾ ਚੌਲ ਲੱਗਣਾ।
ਹੂੰ
ਮੰਮੀ ਕਹਿੰਦਾ ਮੈਂ ਦੇਖਾਂ ਕਿਹੜੀ ਕਿਹੜੀ ਦਵਾਈ ਆ।
ਹੂੰ।
ਇਹਨਾਂ ਨੀ ਪਤਾ ਕੈਲਸ਼ੀਅਮ ਤੇ ਕੈਲਸ਼ੀਅਮ ਲੱਗਣਾ।
ਮੈਂ ਇਹਨੂੰ ਉਹੀ ਸਮਝ, ਆਹੋ, ਉਦਾਂ ਹੀ ਕਰੀ ਜਾਂਦਾ ਆ।
ਆਪਣੇ ਕੋਲੇ ਹੀ।
ਹੈਪੀ ਨਾਂ ਰੱਖਦੇ ਆ ਸ਼ਕਤੀਮਾਨ।
ਨਾਮ ਕੀ ਰੱਖਣਾ ਕਾਕੇ ਦਾ?
ਵਿਜੇ ਕੁਮਾਰ।
ਪੁਰਾਣੇ ਮੰਗਲੂ ਰੱਖਦੀ, ਮੰਗਲੂ ਦੇਵੀ, ਮੰਗਲੂ
ਹੈ।
ਮੰਗਲੂ ਦੇਵੀ।
ਦੇਵੀ ਹੈ, ਮੰਗਲੂ ਦੇਵੀ ਰੱਖਦੀ, ਮੰਗਲੂ
ਨਿੰਬੂ ਦੇ ਮੰਗਲਵਾਰ।
ਨਾ।
ਆਹ ਵੇਖੋ, ਅੱਜ ਖੁਸ਼ ਖੁਸ਼ ਆਵੇ, ਨਵੇਂ ਨਵੇਂ ਕੱਪੜੇ ਪਾਏ, ਨਵੇਂ ਨਵੇਂ ਕੱਪੜੇ ਪਾਏ ਵਿਕਰਮ ਨੇ।
ਤੂੰ ਡਰਦਾ ਨਹੀਂ ਮਾੜਾ ਜਿਹਾ ਮੈਨੂੰ ਜਾ ਲੈਂਦੇ ਹੈਂ।
ਕੀ?
ਅਗਰ ਨੂੰ ਦਿਖਾ ਦੇ।
ਮਨਵੀਰ ਬਣਾਉ ਬਲੌਗ ਆਇਆ ਮਨਵੀਰ।
ਇਹਨੇ ਨਹੀਂ ਬਣਾਉਣਾ।
ਦੇਖੀ ਤਾਂ ਪੰਗੇ ਲੈਂਦਾ ਮਨਵੀਰ। ਮਨਵੀਰ, ਉਹ ਸਾਰੇ ਲੱਗੇ ਪਏ ਆ।
ਗੰਦੇ ਬੱਚੇ।
ਓਏ ਨਾ ਕਰੋ, ਹਟ।
ਏਦਾਂ ਨਹੀਂ ਕਰਨਾ ਮੈਨੂੰ।
ਹਾਂਜੀ, ਲੋ ਬਈ ਮਿੱਤਰੋ, ਸੋ ਆਪਣੇ ਹੋਇਆ ਬੇਬੀ ਬੁਆਏ। ਕਾਫੀ ਮੈਸੇਜ ਸੀਗੇ, ਕਈ ਕਹਿੰਦੇ ਕੁੜੀ ਹੋਈ, ਕੋਈ ਕਹਿੰਦਾ ਮੁੰਡਾ ਆ, ਕੋਈ ਕਹਿੰਦਾ ਬਾਈ ਕੁੜੀ ਹੋਵੇ ਇਹਨਾਂ ਦੇ, ਇਹਨੂੰ ਪਤਾ ਲੱਗੇ। ਸੋ ਮੁੰਡਾ ਹੋਇਆ ਆ ਜੀ। ਸੋ ਦਿਓ ਵਧਾਈਆਂ ਸਾਰੇ ਜਣੇ। ਤੁਸੀਂ ਵਧਾਈਆਂ ਤਾਂ ਬਹੁਤ ਜਣੇ ਦਿੱਤੀਆਂ। ਸੋ ਦੋ ਭਰਾ ਹੋ ਗਏ ਆ, ਦੋ ਭਰਾ ਹੋ ਗਏ, ਮਨਵੀਰ ਤੇ ਇੱਧਰ ਮੁੰਡਾ। ਠੀਕ ਹੈ ਜੀ। ਕਹਿੰਦੇ ਸਗੇ ਭਾਈਆਂ ਵੀ ਨਾ ਪੱਖ ਨਾ ਕੋਈ ਪੂਜਦਾ, ਜੰਮੇ ਨਾਲ ਦੇ, ਹਨਾ ਮਾਤਾ, ਉਹ ਹਿਸਾਬ ਆ ਨਾ। ਤੇ ਬਾਕੀ ਇੱਧਰ ਮੰਮੀ, ਸਹੀ ਗੱਲ ਆ ਨਾ, ਹਨਾ ਪ੍ਰੀਤੀ, ਹਨਾ ਮਾਤਾ? ਮਨਵੀਰ, ਮਨਵੀਰ, ਤੇਰੇ ਵੱਲ ਮੈਂ ਦੇਖਣ ਦਿਆਂ, ਤੂੰ ਕੀ ਕਰਨ ਦਿਆ ਆ?
ਆਹ ਕੁਛ ਕਰਦਾ ਹੈ।
ਹੈਂ, ਆ ਕੀ ਕਰਦਾ ਸੀ? ਓ ਆ ਕੀ ਕਰਦਾ ਸੀ? ਕੀ ਕਰਦਾ ਸੀ? ਮੈਂ ਪੰਗਾ ਬੋਲ, ਪੰਗੇ ਤੂੰ ਘੱਟ ਲਿਆ ਕਰ ਤੂੰ।
ਇਹ ਮੈਂ ਬਹੁਤ ਵਾਰੀ ਦੇਖਿਆ ਇਹਨੂੰ।
ਹਰੇਕ ਵਾਰੀ ਤੂੰ ਜਿਹੜੇ ਚਲਾਕੀਆਂ ਜਿਹੀ ਕਰਨ ਲੱਗ ਪਿਆ, ਹੁਣ ਹਿਸਾਬ ਨਾਲ ਰਿਹਾ ਕਰ। ਲੋ ਜੀ, ਫਰੂਟ ਕੱਟਣ ਦੇ ਆਪਾਂ। ਆਹ ਜਿਹੜਾ ਫਲ ਨਾ ਮੈਨੂੰ ਬਹੁਤ ਵਧੀਆ ਲੱਗਦਾ, ਆਹ ਦੇਖੋ, ਡਰੈਗਨ ਫਰੂਟ, ਡਰੈਗਨ ਫਰੂਟ ਆਹ ਰੱਖਿਓ। ਹਾਂਜੀ, ਲੋ ਜੀ, ਦੀਦੀ ਹੁਣੀ ਆਏ ਸੀ ਮਿਲਣ ਆਪਾਂ ਨੂੰ ਹਸਪੀਟਲ 'ਚ, ਤੇ ਮਨਵੀਰ ਲਈ ਲੈ ਗਏ ਚੀਜ਼ੀਆਂ। ਇੱਕ ਤਾਂ ਮਨਵੀਰ ਲਈ ਲਿਆਂਦੀ ਆਹ ਵਾਲੀ ਚੀਜ਼ੀ। ਇਹ 'ਚ ਕੀ ਕੀ ਆ?
ਇਹ ਜ਼ਰੂਰੀ।
ਫਰੂਟੀ ਇਹ 'ਚ? ਇਹ ਸਾਰਾ ਡੱਬਾ ਲਿਆ ਤਾ ਫਰੂਟੀਆਂ ਦਾ।
ਆਹ ਇੱਥੇ ਆ ਲੱਗਾ ਆ, ਇੱਥੇ ਖੁੱਲਣਾ।
ਇਹ 'ਚ ਆਪਾਂ ਸਾਰੀਆਂ ਫਰੂਟੀਆਂ ਹੀ।
ਪੰਜ ਸੀਗੀਆਂ, ਇੱਕ ਥੱਲੇ ਆ ਪੀਲੇ ਪੀਲੇ ਪਈ ਵੀ ਤਿੰਨ ਪਈਆਂ।
ਅੱਛਾ, ਫਰੂਟੀਆਂ ਇਹ ਤਿੰਨ ਹੈਗੀਆਂ। ਨਹੀਂ, ਤਿੰਨ ਪੀਣੀਆਂ, ਛੇ ਹੋਣੀਆਂ ਇਹ 'ਚ।
ਐਵੇਂ ਦੋ ਹੀ ਕੱਢੇ।
ਹਾਂ, ਪੰਜ ਹੋਣੀਆਂ। ਚਲੋ ਇੱਕ ਫਿਰ ਮੈਂ ਪੀ ਲੈਂਦਾ, ਭੈਣ ਨੇ ਵਿਚਾਰੀ ਨੇ ਭੇਜੀਆਂ ਇਹਦੇ ਹਿੱਸਾ ਪਾ ਲਈ। ਪੰਜ ਹੁੰਦੀਆਂ ਆ। ਚੱਲ ਦੋ ਦੋ ਤੂੰ ਰੱਖ ਲੈ ਮੈਨੂੰ।
ਕੈਪ।
ਹੋਰ ਕੀ ਮੰਮੀ? ਦੀਦੀ ਨੇ ਕਹਾ
ਸੇਬ।
ਇੱਕ ਦੀਦੀ ਨੇ ਆ ਭੇਜਿਆ ਡੱਬਾ।
ਪਪੀਤਾ।
ਇਹ ਮਨਵੀਰ ਲਈ ਖਾਣ ਵਾਲੀ ਚੀਜ਼ਾਂ ਆਈਆਂ ਬੱਚਿਆਂ ਦੇ।
ਸੇਬ, ਪਪੀਤੇ।
ਤੇ ਦੀਦੀ ਹੁਣ ਲਾਗੇ ਆਏ ਸੀ ਗੜੇ ਤੋਂ, ਗੜਾ ਲਾਗੇ ਪੈਂਦਾ ਸਾਡੇ।
ਇਹ ਗਰਮੀ।
ਹੈਂ, ਗਰਮੀ ਬਹੁਤ ਆ ਨਾ।
ਇਹ ਪੱਖਾ ਨਹੀਂ ਨਾ ਚਲਾਉਂਦਾ।
ਇਹ ਨੀ ਪ੍ਰੀਤੀ ਕਰਕੇ ਪੱਖਾ ਬੰਦ ਕਰਨਾ ਪਿਆ, ਇਹਦਾ ਕੋਈ ਰੌਲਾ ਹੀ ਨਹੀਂ ਸੀਗਾ।
ਬਾਕੀ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ। ਲੋ ਵੀ ਜਿਹੜਾ ਫਲੇਵਰ ਆ guava, rich in vitamin C, no added ਇਹ ਮੈਂ ਪੜ੍ਹਨਾ ਨਹੀਂ ਆਉਂਦਾ। ਆ ਗਈ। ਲੋ ਵੀ ਆਪਾਂ ਆਏ ਆ ਮੋਲ ਦੇ ਵਿੱਚ, ਇੱਥੇ ਹਸਪੀਟਲ ਦੇ ਸਾਹਮਣੇ ਮੋਲ ਸੀ। ਮੈਂ ਮਨਵੀਰ ਨੂੰ ਲੈ ਆਇਆ, ਇਹ ਉੱਥੇ ਤੰਗ ਬਹੁਤ ਕਰਦਾ ਸੀ, ਮੈਂ ਸੋਚਿਆ ਜਾ ਕੇ ਆਵਾਂ। ਵੀ ਹੁਣ ਆਪਾਂ ਇੱਥੋਂ ਐਂਟਰ ਕਰਨ ਲੱਗੇ ਆ, ਦਿਖਾਉਂਦੇ ਤੁਹਾਨੂੰ। ਉਹ ਵੀ ਆ ਗਏ ਆ ਮੋਲ ਦੇ ਵਿੱਚ। ਹਾਂ ਮਨਵੀਰ ਆ ਗਏ? ਉਹ ਵਧੀਆ ਆ, ਕਹਿੰਦਾ ਵਧੀਆ। ਆ ਦੇਖੋ, ਮੈਂ ਐਂਟਰੀ ਕਰੀਏ ਇਹਦੇ ਅੰਦਰ। ਲੋ ਵੀ ਆਹ ਦੇਖੋ, ਅੰਦਰ ਜਾ ਕੇ ਦਿਖਾਉਂਦਾ ਤੁਹਾਨੂੰ, ਬਹੁਤ ਵਧੀਆ ਚੀਜ਼ ਆ। ਆ ਜਾ ਮਨਵੀਰ।
ਬੱਬਲ।
ਹੈ ਇੱਧਰ ਬੂ ਕਰ, ਅਬੂ ਬਕਰ ਕੀ ਲੈਣਾ?
ਬੱਬਲ। ਬੱਬਲ।
ਆਇਆ ਲੈ ਕੇ ਦਵਾਂ। ਆਹ ਦੇਖੋ ਜੀ, ਇੱਧਰ ਆਹ ਸਾਰੀਆਂ ਰੇਹੜੀਆਂ ਲੱਗੀਆਂ ਆ। ਇਹ 'ਤੇ ਪਹਿਲੀ ਵਾਰੀ ਆਏ ਆ, ਐਵੇਂ ਕਹਿ ਦਈਏ ਸਮਾਰਟ ਬਾਜ਼ਾਰ ਆ ਇਹ, ਇਹ 'ਚ ਪਹਿਲੀ ਵਾਰੀ ਆਏ ਆ। ਉੱਦਾਂ ਆਪਾਂ ਕਾਫੀ ਉੱਧਰਲੇ ਪਾਸੇ ਘੁੰਮੇ ਆ। ਦੇਖੋ ਅੰਦਰ ਜਾ ਕੇ ਮੈਂ ਦਿਖਾਉਂਦਾ, ਕੈਮਰਾ ਮਾਰਦਾ। ਮੰਮੀ ਲਈ ਕੱਪੜੇ ਵੀ ਲੈਣੇ ਸੀਗੇ, ਇੱਕ ਮਤਲਬ ਆਪਾਂ ਨੂੰ ਲੋਅਰ ਚਾਹੀਦਾ ਸੀ, ਇੱਕ ਆਪਾਂ ਨੂੰ ਸ਼ਰਟ ਚਾਹੀਦੀ, ਉਹ ਆਪਾਂ ਨੂੰ ਉੱਥੋਂ ਮਿਲ ਜਾਣੀ ਆ। ਦੇਖੋ ਅਸੀਂ ਨਾ ਪਿੰਮਸ ਹਸਪੀਟਲ ਦੇ ਬਾਹਰੋਂ ਬੋਰਡ ਲੱਗਾ ਦੇਖਿਆ ਸੀ, ਫਿਰ ਮੈਂ ਸੋਚਿਆ, ਮੈਂ ਕਿਹਾ ਤੂੰ ਆਪਾਂ ਨੂੰ ਮਿਲ ਜਾਣੀ। ਆਹ ਦੇਖੋ ਇੱਧਰ ਪੈਂਟਾਂ ਜੀਨਾਂ ਵਗੈਰਾ ਲੱਗੀਆਂ ਆ। ਮਨ ਵੀ ਇੱਧਰ ਆਓ। ਆਹ ਦੇਖੋ 400-400 ਰੁਪਏ ਦੇ ਹੈਗੇ ਆ ਨਾ, ਆਹ 400 ਰੁਪਏ ਦੇ। ਆਹ ਦੇਖੋ ਕਿੰਨੇ ਵਧੀਆ ਕੁੜੀਆਂ ਦੇ ਆ ਨਾ ਜਿਹੜੀਆਂ ਆਪਣੀਆਂ। ਆਹ ਦੇਖੋ 400, ਮਤਲਬ ਕੱਪੜਾ ਬਹੁਤ ਵਧੀਆ ਇੱਥੇ। ਮੈਂ ਕਿਹਾ ਫਿਰ ਹੁਣ ਦੇਖ ਹੀ ਚੱਲੀਏ ਇੱਦਾਂ ਦਾ ਕੋਈ ਲੋਅਰ, ਇੱਦਾਂ ਦਾ ਮਾਤਾ ਦੇ ਲੈ ਚੱਲਦੇ ਆ। ਹਾਂਜੀ
ਪਾਪਾ ਦੇ।
ਕਿੱਦਾਂ ਕੀ ਹੋਇਆ? ਇੱਧਰ ਮੂੰਹ ਕਰ। ਕਹਿੰਦਾ ਹੈਪੀ ਟੂ you birthday. ਕੀ ਖਾਣਾ ਬੋਲ, ਕੀ ਖਾਣਾ, ਕੀ ਖਾਣਾ, ਕਿਆ ਖਾਣਾ ਬੋਲੋ? ਇਹ ਖਾਣਾ ਹੀ ਖਾਣਾ। ਜੀ ਲੋ ਵੀ ਆਪਾਂ ਕਰਾ ਲਿਆ ਪੀਜ਼ਾ ਸਲਾਈਸ। ਬੰਨੂ ਤੇ ਪਾਪਾ ਕੌਣ ਕੌਣ
ਮੈਂ।
ਨਾਲ ਕੌਣ ਆ?
ਮਨ।
ਪਾਪਾ।
ਪਾ।
ਹਾਂਜੀ, ਖਾਈਏ ਪੀਜ਼ੇ ਸਲਾਈਸ।
ਹਾਂ।
ਚਲੋ ਗਾਇਸ ਚਲੋ ਜੀ। ਲੋ ਵੀ ਇੱਕ ਆਪਾਂ ਲੈ ਲਿਆ ਰਸ ਦਾ ਪੈਕਟ, ਇੱਕ ਲੈ ਲਿਆ ਰਸ। ਇੱਧਰ ਰਸ਼ ਬਹੁਤ ਆ। ਇੱਧਰ ਕੀ ਲੱਗਾ? ਇੱਧਰ ਲੱਗੀਆਂ ਦਾਲਾਂ ਸਬਜ਼ੀਆਂ, ਚੀਆ ਸੀਡਸ, ਇੱਧਰ ਭਾਂਡੇ ਆ। ਤੋਲੀਏ ਲੈਣੇ ਆ, ਤੋਲੀਏ ਮੁੰਡੇ ਵਾਸਤੇ ਤੋਲੀਆ ਲੱਭ ਰਹੇ ਆ, ਕਿਹੜਾ ਲਈਏ? ਆ ਜ਼ਿਆਦਾ ਵੱਡਾ ਹੋ ਜਾਣਾ। ਆ ਵੀ ਬੱਚਿਆਂ ਦਾ ਤੋਲੀਆ ਆ, ਵਧੀਆ ਸਾਈਜ਼ ਆ। ਹੁਣ ਵੀ ਸੋਹਣਾ ਆ। ਕਾਕੇ ਲਈ, ਕਾਕੇ ਲੈ ਲਈਏ? ਹੈਂ? ਹਾਂ ਕੀ ਲਈਏ? ਕਾਕੇ ਲਈ ਤੋਲੀਆ ਲੈ ਲਈਏ। ਆਹ ਵਧੀਆ ਆ, ਆਹ ਲੈ ਲਈਏ, ਆਹ ਲਈਏ ਬੇਬੀ ਲਈ, ਬੇਬੀ ਲਈ। ਸੋਹਣਾ ਹੈ, ਸੋਹਣਾ ਹੈ, ਸੋਹਣਾ ਹੈ। ਚਲ ਆਹ ਲੈ ਲੈਂਦੇ ਆ, ਆਹ ਲੈ ਲਈਏ, ਚਲ ਆਹ ਲੈਂਦੇ। ਉਹ ਵੀ ਬੱਚੇ ਦੇ ਲੈ ਲਿਆ ਆਪਾਂ।
ਮੈਮ ਉਹ ਵੀ ਆਪਾਂ ਹੁਣ ਲੱਭਦੇ ਪਏ ਆ ਬੇਬੀ ਦੇ ਵਿਛਾਉਣ ਵਾਸਤੇ। ਥੱਲੇ ਆਪਾਂ ਲੱਭਦੇ ਪਏ ਆ ਬਿਸਤਰਾ। ਤੇ ਇੱਧਰ ਆਪਾਂ ਮਸ਼ੀਨ ਵੀ ਆਪਾਂ ਨੂੰ ਤਾਂ ਚਾਹੀਦੀ ਸੀ, ਆਪਾਂ ਚਲੋ ਬਾਅਦ ਚ ਲਵਾਂਗੇ। ਜਿਹੜੀ ਚੀਜ਼ ਲੈਣ ਵਾਲੀ ਉਹ ਲਈਏ ਪਹਿਲਾਂ। ਮਸ਼ੀਨਾਂ ਵੀ 2-2 ਹਜ਼ਾਰ ਦੀਆਂ, 2000, 2100, ਕੋਈ ਸਸਤੀ ਹੈ ਹੀ ਨਹੀਂ 2000 ਤੋਂ। ਤੇ 1300, 1400 ਆਹ ਆ 1400 ਦੀ LYF ਦੀ। ਇੱਦਾਂ ਦੀ ਕੋਈ ਚੀਜ਼ ਚੂਜ਼ ਬਣ ਜਾਂਦੀ ਹੈ। ਇੱਧਰ ਪਈਆਂ ਮਸ਼ੀਨਾਂ ਤਾਂ ਮਹਿੰਗੀਆਂ ਸਾਰੀਆਂ। ਜੱਗ 500 ਦਾ, 500 ਦਾ ਜੱਗ ਵੀ ਹੈਗਾ ਆ। ਦੁੱਧ ਗਰਮ ਕਰਨ ਵਾਲਾ ਜੱਗ ਵੀ ਹੈਗਾ ਆ। ਮਨਵੀਰ ਕੀ ਕਰੀ ਜਾਂਦਾ? ਆਹ ਦੇਖੋ ਜੀ, ਪੰਗੇ ਲੈਣੋਂ ਨਹੀਂ ਹਟਦਾ। ਦੇਖੋ, ਆਹ ਦੇਖੋ। ਹਾਂ, ਕੀ ਲੈਣਾ ਤੂੰ? ਲਿਖਿਆ ਤਾਂ ਇੰਨਾ ਕੁਝ। ਇੱਕ ਆਪਾਂ ਬੇਬੀ ਲਿਆ, ਉਹਦਾ ਟਾਵਲ ਆ ਲੈ ਲਿਆ ਥੱਲੇ ਵਿਛਾਉਣ ਲਈ। ਆਹ ਦੇਖੋ, ਇਹਦਾ ਸਾਈਜ਼ ਵਧੀਆ, ਥੱਲੇ ਵਿਛਾਉਣ ਵਾਸਤੇ ਵਧੀਆ ਆ। ਥੱਲੇ ਵਿਛਾ ਦੇ ਬਾਥਰੂਮ ਬੂਥਰੂਮ ਵੀ ਥੋੜਾ ਵਧੀਆ। ਡਬਲ ਆ ਇਹ। ਇੱਕ ਇਹ ਲੈ ਲਿਆ, ਇੱਕ ਆਪਾਂ ਟਾਵਲ ਲੈ ਲਿਆ।
ਪਤਾ ਜਾਣਾ।
ਹਾਂਜੀ, ਜਹਾਜ਼ ਲੈਣਾ, ਲੈ ਦਿੰਦੇ ਆ।
ਜਾਈ।
ਲੈ ਲਿਆ ਅਸੀਂ, ਚੇਂਜ ਕਰ ਲਿਆ ਟਾਵਲ। ਅਸੀਂ ਆਹ ਲੈ ਲਿਆ, ਆਹ ਵਧੀਆ ਟਾਵਲ
ਹੂੰ।
ਸਭ ਨਾਲੋਂ ਵਧੀਆ। ਨਾਲੇ ਇਹਦਾ ਸਾਈਜ਼ ਵੀ ਜ਼ਿਆਦਾ ਆ, 70 70 cm ਆ, 140 ਮੀਟਰ। ਆਹ ਵਧੀਆ ਆ, ਸਭ ਤੋਂ ਵਧੀਆ। ਠੀਕ ਆ, ਆਹ ਆਪਾਂ ਰਸ ਲੈ ਲਿਆ। ਚਲੋ ਚਲੀਏ। ਉਹ ਦੇਖੋ, ਉਧਰ ਹੈਗਾ ਮੈਨ, ਇੱਧਰ ਕਿਡਸ, ਉਧਰ ਵੂਮੈਨ। ਆਹ ਬੱਚਿਆਂ ਦੇ ਆ, ਉਹ ਕੁੜੀਆਂ ਦੇ, ਬੁੜੀਆਂ ਦੇ ਆ, ਤੇ ਉਹ ਹੈਗੇ ਬੰਦਿਆਂ ਦੇ। ਆਹ ਸਾਰੇ ਬੱਚਿਆਂ ਦੇ ਲੱਗੇ ਹੋਏ ਆ। ਇੱਧਰੋਂ ਆਪਾਂ ਦੇਖਦੇ ਨਿਆਣਿਆਂ ਦੇ। ਆਹ ਸਵੈਟਰ ਆ ਦੇਖੋ। ਬਾਕੀ ਸਮਾਨ ਅਸੀਂ ਲੈ ਲਿਆ ਆ। ਮਨਵੀਰ ਤਾਂ ਖਿਡੌਣੇ ਕੱਢੀ ਜਾਂਦਾ। ਆਹ ਦੇਖੋ, ਆਪਣੇ ਵੱਖਰਾ ਵੱਖਰਾ ਸਮਾਨ ਆਪਣਾ ਮਨਵੀਰ ਪਾਉਂਦੇ ਆ। ਦੇਖੋ, ਆਹ ਦੇਖ, ਆਹ ਦੇ, ਆਹ ਦੇ, ਆਹ ਦੇ, ਆਪਣੀ ਰੇਹੜੀ ਤਿਆਰ ਕਰਦਾ ਬੱਕਰੀ ਨੂੰ। ਇਹ ਨਹੀਂ ਪਤਾ ਇੱਥੇ ਰਹਿ ਜਾਣੀ ਇਹ। ਉਹ ਦੇਖੋ, ਦੇਖੋ ਕਿੰਨਾ ਸੀਰੀਅਸ। ਥੋੜਾ ਜਿਹਾ ਲੈ ਦਾਂਗੇ ਵਿੱਚੋਂ।
ਪਾਪਾ, ਮੈਂ ਤੇ ਉਹ ਕਰਨਾ ਵਾ।
ਹੈ, ਆ ਜਾ ਫੇ। ਉਹ ਵੀ ਆਪਾਂ ਸਮਾਨ ਜਿਹੜਾ ਬਾਈ ਕਰ ਲਿਆ ਆ ਤੇ ਹੁਣ ਆਪਾਂ ਉੱਪਰ ਚੱਲੇ ਆ। ਆਹ ਦੇਖੋ, ਆਹ ਸਮਾਨ ਬਾਈ ਕੀਤਾ, ਅੱਧਾ ਸਮਾਨ ਉੱਧਰ ਫੜਿਆ, ਅੱਧਾ ਮਨਵੀਰ ਤੋਂ ਆ। ਮਨਵੀਰ ਦੇ ਆਪਣਾ ਸਮਾਨ ਵੀ, ਸਮਾਨ ਦਿਖਾ ਆਪਣਾ। ਵਾਓ, ਕਿਆ ਬਾਤ, ਕਿਆ ਬਾਤ। ਚਲੋ ਚਲੀਏ ਹੁਣ, ਅਸੀਂ ਚੱਲੇ ਉੱਪਰ, ਉੱਪਰ ਨੂੰ ਚੱਲੇ ਆ। ਚਲੋ ਵੀ
ਪਾਪਾ।
ਆਪਾਂ ਸਮਾਨ ਬਾਈ ਕੀਤਾ ਸੀਗਾ, ਉਹ ਆਪਾਂ ਗੱਡੀ 'ਚ ਰੱਖਣਾ ਆ। ਮੈਂ ਕਿਹਾ ਪਹਿਲਾਂ ਗੱਡੀ 'ਚ ਰੱਖ ਲਈਏ। ਭਰਾਵਾ, 60 ਰੁਪਏ ਦਾ ਥੈਲਾ ਦਿੰਦੇ ਆ ਇਹ ਥੈਲਾ ਜਿਹਾ ਸੀ। ਉਹ ਉੱਪਰ ਜਾਣਾ ਹੁਣ ਉੱਪਰ, ਉਹ ਦੇਖੋ, ਉਹ ਉੱਪਰਲੀ ਮੰਜ਼ਿਲਾ ਤੇ ਜਾਣਾ। ਮੈਂ ਕਿਹਾ ਪਹਿਲਾਂ ਸਮਾਨ ਗੱਡੀ 'ਚ ਰੱਖ ਦਈਏ, ਫਿਰ ਆਪਾਂ ਨੂੰ ਸੌਖਾ ਹੋ ਜਾਂਦਾ ਇੰਨੇ ਨਾਲ। ਇਹ ਸਮਾਨ ਗੱਡੀ 'ਚ ਰੱਖਣ ਚੱਲੇ ਆ ਅਸੀਂ। ਆਹ ਭੱਜ ਕੇ ਜਾਣਾ ਪੈਣਾ। ਉੱਪਰ ਚੱਲੇ ਹੁਣ, ਇੱਥੋਂ ਹੀ ਜਾਵਾਂਗੇ ਉੱਪਰ। ਆਹ ਦੇਖੋ, ਸਿੱਧਾ ਹੀ ਸੀ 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 ਸੀ। ਆਇਓ ਮਨਵੀਰ, ਆ ਜਾ ਭੱਜ ਕੇ। ਇੱਥੋਂ ਚਲਾਂਗੇ, ਦੇਖੀ ਮਨਵੀਰ ਜਾਂਦਾ। ਪਹਿਲਾਂ ਮੈਨੂੰ ਮਨਵੀਰ ਦਾ ਜਹਾਜ਼ ਚੜ੍ਹ ਦਵਾਂ। ਚੱਲ ਗਿਆ ਜਹਾਜ਼, ਉਹ ਜਹਾਜ਼ ਚੱਲ ਗਿਆ ਉੱਪਰ। ਆਹ ਦੇ ਜਹਾਜ਼ ਆ ਜਾਣਾ, ਆ ਜਾਓ। ਹਾਂ, ਖਾਦਾ ਬਣਾਇਆ ਹੋਰ ਸਮਾਨ ਨਹੀਂ ਸਾਡੇ ਵੱਲ। ਹਾਂ, ਓ ਬੱਲੇ ਬੱਲੇ, ਮੇਰੇ ਕੋ ਕਿਹੜਾ ਪਾ।
ਓਏ ਬੱਲੇ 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 ਬੱਲੇ, ਚੱਲ ਚੱਲ ਚੱਲ। ਇਹਦੇ ਕਰਕੇ ਮੈਨੂੰ ਡਰ ਲੱਗਾ ਪਿਆ। ਹਾਂ, ਲੈ ਲਈ ਘੜੀ, ਲੈ ਲਈ। ਲੋ ਵੀ ਮਨਵੀਰ ਨੂੰ ਇਹਨਾਂ ਚੋਂ ਘੜੀ ਲੈ ਦਿੱਤੀ ਆਪਾਂ ਇੱਕ। ਤੇ ਉਦਾਂ ਮੈਂ ਘੜੀ ਲੈਣ ਲੱਗਾ ਸੀ ਪਹਿਲਾਂ। ਹਾਂਜੀ ਹਾਂਜੀ ਭਾਈ, ਹਾਂ ਚਲੀਏ ਆਪਾਂ। ਹੈਂ ਜੈ ਕਰਦਾ, ਉਹ ਜੈ ਕਰਦਾ ਇੱਥੇ ਕਿਹੜੀ ਜੈ ਕਰਦਾ। ਚਲੋ ਮਨਵੀਰ ਨੂੰ ਘੜੀ ਲੈ ਦਿੱਤੀ। ਮਨਵੀਰ ਸੋਹਣੀ ਆ ਹੈਂ, thank you. ਇਹ ਬਹੁਤ ਖਰਚੇ ਕਰਾਉਂਦਾ ਬਈ ਸਾਡੇ। ਇਹ ਘੜੀ ਲਈ ਇਹਨੇ 300 ਰੁਪਏ ਦੀ। ਖਰੇ ਟਾਈਮ ਆਖੇ ਪਾਪਾ ਇਹੀ ਲੈਣੀ ਆ। ਚੱਲ ਆ ਜਾ। ਚਲੋ ਉਹ ਜੀ ਹੁਣ ਆਪਾਂ ਉੱਪਰਲੇ ਫਲੋਰ ਤੇ ਆ ਗਏ ਆ। ਦੇਖੋ ਇਹ ਬਈ ਫਲੋਰ ਆ ਨਾ ਜਿਹੜਾ, ਬਹੁਤ ਵੱਡਾ ਫਲੋਰ ਆ। ਆਪਾਂ ਬੇਬੀ ਲਈ ਸਮਾਨ ਲੈਣ ਆਏ ਆ, ਜਿੱਦਾਂ ਬੇਬੀ ਲਈ ਸ਼ੋਪਿੰਗ ਕਰਨ ਆਏ ਆ, ਜਿੱਦਾਂ ਹੁਣ ਕਹਿ ਦਈਏ ਵੀ ਬੇਬੀ ਦਾ ਸਮਾਨ ਆ ਨਾ, ਤੇ ਉਹ ਲੈਣ ਆਏ ਆ। ਬਾਕੀ ਜਿਹੜਾ ਸਮਾਨ ਲੈਣਾ ਸੀ ਉਹ ਮੈਂ ਲੈ ਲਿਆ ਆ। ਇੱਥੇ ਆਪਣੇ ਸਾਹਮਣੇ ਉਹ ਦੇਖੋ ਹਸਪੀਟਲ ਆ, ਉਹ ਦੇਖੋ ਉਹ ਸਾਹਮਣੇ, ਉਹ ਵਾਰਡ ਚ ਪ੍ਰੀਤ ਆ, ਉਹ ਸਾਹਮਣੇ ਇੱਥੇ ਇੱਥੇ ਇੱਧਰ। ਹਾਂ ਤੇ ਆਪਾਂ ਇੱਧਰ ਆਏ ਹੋਏ ਆ। ਆਹ ਦੇਖੋ ਬਾਕੀ ਲੋਕੇਸ਼ਨ ਦੇਖੋ। ਆਪਾਂ ਪ੍ਰੀਤ ਉੱਥੋਂ ਦੇਖਦੇ ਪਏ ਸੀ, ਉਹ ਸਾਹਮਣੇ ਵਾਲੀ ਬਿਲਡਿੰਗ, ਉਹ ਦੇਖੋ ਉਹ ਸਾਹਮਣੇ ਹਸਪੀਟਲ ਦੀ ਬਿਲਡਿੰਗ ਆ। ਸੋ ਆਪਾਂ ਬੱਚੇ ਦਾ ਸਮਾਨ ਲੈਣ ਆਏ ਆ ਆਪਾਂ, ਤੇ ਸਮਾਨ ਸਮੂਨ ਲੈ ਕੇ ਫੇਰ ਚੱਲਦੇ ਆ। ਤੇ ਉੱਧਰੋਂ ਬਿਲਡਿੰਗ ਤੋਂ ਕਿਉਂਕਿ ਮੋਲ ਵਿਖਦਾ, ਮੈਂ ਮੋਲ ਵੇਖ ਕੇ ਆਇਆ ਜਿੱਥੇ ਤੀਕਰ। ਸੋ ਮਨਵੀਰ ਗੱਡੀਆਂ 'ਚ ਵੜ ਗਿਆ, ਦੇਖੋ ਇਹਨੂੰ ਜਿੱਥੇ ਗੱਡੀਆਂ ਗੁੱਡੀਆਂ ਦਿਖ ਜਾਣ ਉੱਥੇ ਹੀ ਵੜ ਜਾਂਦਾ ਆ। ਹਾਂਜੀ ਬੋਲੋ, ਗੱਡੀ ਹੈਗੀ ਤੁਹਾਡੇ ਤੋਂ ਘਰੇ? ਆ ਜਾ ਆ, ਕੋਈ ਨਾ। ਅਰੇ ਫਿਰ ਲੀਵਰ ਦੇਖੋ, ਲੈ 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 ਆ ਜਾ। ਇੱਧਰ ਆ ਦੇਖੋ ਫਰੋਕਸ ਲੱਗੀਆਂ ਦੇਖੋ। ਸੋ ਬੇਬੀ ਲਈ ਆਪਾਂ ਨੂੰ ਪਤਾ ਕਿੱਦਾਂ ਬੇਬੀ ਨੂੰ ਇੱਕ ਥੋੜ੍ਹੇ ਦਿਨ ਹੀ ਆ, 2-4 ਦਿਨ ਆ, ਫਿਰ ਉਹਨੂੰ ਛੁੱਟੀ ਮਿਲ ਜਾਣੀ ਆ। ਮੈਂ ਨਾ ਸੋਹਣੇ ਸੋਹਣੇ ਕੱਪੜੇ ਲੈਣੇ ਬਸ, ਦੋ ਤਿੰਨ ਸੂਟ ਲੈਣੇ ਵਧੀਆ ਵਧੀਆ ਬਸ। ਮੈਂ ਉਹ ਦੇਖਣ ਦਿਆਂ ਆ। ਆਹ ਦੇਖੋ new born baby, new born baby ਚਾਹੀਏ ਹਮੇਂ ਮੰਨੂ, ਨਿਊ ਬੋਰਨ ਬੇਬੀ। ਚੁੰਨੀਆਂ ਦੇਖੋ ਗਰਲਸ ਚੁੰਨੀਆਂ ਦੇਖੋ, 300-300 ਰੁਪਏ ਦੀ ਚੁੰਨੀਆਂ ਦੇਖੋ, ਰੰਗ ਆ ਵਾਈਟ ਕਲਰ, ਅਲੱਗ ਅਲੱਗ ਕਲਰ ਆ ਮੀਨਸ। ਆ ਦੇਖੋ ਤੁਸੀਂ ਦੇਖ ਸਕਦੇ ਹੋ ਅਲੱਗ ਅਲੱਗ ਕਲਰਸ ਚੁੰਨੀਆਂ ਦੇ ਆ। ਇੱਧਰ ਬੈਲਟਾਂ ਬੁਲਟਾਂ ਲੱਗੀਆਂ ਹੋਈਆਂ ਤੇ ਇੱਧਰ ਟੋਪੀਆਂ ਲੱਗੀਆਂ ਹੋਈਆਂ। ਤਾਂ ਮਨਵੀਰ ਇੱਧਰ ਆ, ਕੀ ਕਰਦਾ ਪੁੱਤ? ਬਾਲ ਸੈੱਟ ਕਰ, ਬਾਲ ਸੈੱਟ ਕਰਦਾ ਲੈ ਵੀ ਲੈ, ਸੋਹਣੇ ਆ ਬਾਲ ਤੇਰੇ। ਘੜੀ ਘੜੀ ਲੱਗਾ ਚਲਾਉਣ, ਐਕਸ਼ਨ ਮਾਰਨ ਲੱਗਾ। ਓਹੋ ਓਹੋ ਓਹੋ, ਆ ਜਾ ਆ ਜਾ। ਅਸੀਂ ਮੋਲ ਘੁੰਮਦੇ ਪਏ ਸੀ, ਅਸੀਂ ਮੋਲ ਘੁੰਮਦੇ ਘੁੰਮਦੇ ਉੱਪਰ ਆ ਗਏ ਆ। ਦੇਖੋ ਇੱਥੇ ਐਲਸੀਡੀਆਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਐਲਸੀਡੀਆਂ ਦੇਖੋ। ਆ TCL ਦਾ ਪੈਨਲ ਲੱਗਾ ਹੋਇਆ, ਥੱਲੇ ਪੈਨਲ ਦੇ ਨਾਲ LCD ਆ, ਇਹਦੇ ਨਾਲ ਦੀ TCL। ਮੈਂ ਤੁਹਾਨੂੰ ਐਵੇਂ ਸੱਚੀ ਦੱਸਦਾ, ਮੈਂ ਪਹਿਲੀ ਵਾਰੀ ਦੇਖੀਆਂ ਇੰਨੀਆਂ ਐਲਸੀਡੀਆਂ ਲੱਗੀਆਂ, ਉਹ ਵੀ ਐਡੀਆਂ ਐਡੀਆਂ ਵੱਡੀਆਂ। ਉਹ ਆਪਾਂ ਐਵੇਂ ਫੁਕਰੀ ਨਹੀਂ ਮਾਰਨੀ ਵੀ ਦੇਖੀਆਂ ਨਾ, ਆਹ ਮੈਂ ਪਹਿਲੀ ਵਾਰੀ ਦੇਖੀਆਂ। ਦੇਖੋ ਇੱਧਰ ਮਸ਼ੀਨਾਂ ਲੱਗੀਆਂ ਹੋਈਆਂ ਦੇਖੋ ਸਾਰੀਆਂ ਹੀ। ਆਹ ਦੇਖੋ ਇੱਧਰ ਐਲਸੀਡੀਆਂ ਲੱਗੀਆਂ, ਆਹ ਦੇਖੋ ਇੱਧਰ ਵੀ ਲੱਗੀਆਂ ਐਲਸੀਡੀਆਂ, ਇੱਧਰ ਸਾਰੀਆਂ ਫਰਿੱਜ ਲੱਗੀਆਂ ਹੋਈਆਂ, ਇੱਧਰ ਤੇ ਫਰਿੱਜ ਲੱਗੀਆਂ ਹੋਈਆਂ ਸਾਰੀਆਂ ਹੀ। ਇੱਧਰ ਯੂਜ਼ਰ ਮਸ਼ੀਨ ਲੱਗੀ ਹੋਈ ਆ, ਇੱਧਰ ਵੀ ਫਰਿੱਜਾਂ ਲੱਗੀਆਂ ਹੋਈਆਂ, ਇੱਧਰ ਗੀਜ਼ਰ ਲੱਗੇ ਹੋਏ ਆ। ਠੀਕ ਹੈ ਜੀ।
ਇੱਧਰ ਸਪੀਕਰ ਸਪੂਕਰ ਲੱਗੇ ਹੋਏ ਆ, ਦੇਖੋ ਇੱਧਰ ਵੀ ਸਪੀਕਰ ਲੱਗੇ ਹੋਏ ਆ। ਇੱਧਰ ਮਨਵੀਰ ਖੇਡਣ ਦੇ। ਮਨਵੀਰ ਚੱਲ ਚਲੀ ਘਰੇ, ਚੱਲ ਚੱਲ ਚਲੀ ਯਾਰ। ਇੱਧਰ ਕੀਬੋਰਡ ਵਗੈਰਾ। ਇਹ ਬੇਬੀ ਦਾ ਸਮਾਨ ਖਰੀਦੇ, ਉੱਧਰਲੇ ਪਾਸੇ ਲੈ ਲਿਆ ਸਮਾਨ ਸਾਰਾ। ਅਤੇ ਹੈੱਡਫੋਨਸ ਆ। ਮੰਮੀ ਦੀ ਗੱਲ ਸੁਣਿਓ। ਇੱਧਰ ਕੂਲਰ, ਬਹੁਤ ਮਤਲਬ ਵੱਡਾ ਮੋਲ ਆ ਯਾਰ ਇਹ। ਉਹ ਵੀ ਇੱਧਰ ਲੱਗੇ ਆਪਾਂ ਕੋਰਨ, ਮਨਵੀਰ ਲਈ ਕੋਰਨ ਬਣਾਉਣ ਲੱਗੇ ਆ। ਆਹ ਦੇਖੋ ਕੋਰਨ, ਮਤਲਬ ਵੀ ਚੈੱਕ ਕਰ ਲਓ। ਉਹ ਠੀਕ ਆ, ਜੰਮੀ ਆ, ਲੈ ਲਈਏ? ਕਿੰਨੇ ਲਵਾਂ? ਲੈ ਕਰ ਦਿਓ। ਇੱਧਰ ਦੇਖੋ ਮੋਲ ਕਿੰਨਾ ਵੱਡਾ। ਤੇ ਕਵਰ ਦੇਖਣਾ ਆਪਾਂ ਫੋਨ ਦਾ ਉੱਥੋਂ ਪਾਸੋਂ ਤੇ ਚਲੀਏ। ਵੀਰ ਹਲੋ ਆ ਲੈ, ਉਹ ਡੋਲ ਨਾ ਇਹਨੂੰ ਪਤਾ, ਧਿਆਨ ਨਾਲ ਫੜੋ, ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ। ਆਪਾਂ ਲੱਗੇ ਆ ਆਈਸਕ੍ਰੀਮ ਖਾਣ। ਮਨਵੀਰ ਕਹਿੰਦਾ ਮੈਂ ਆਈਸਕ੍ਰੀਮ ਖਾਣੀ ਆ। ਤੇ ਇਹ ਦੇਖੋ ਜਿਹਨਾਂ ਨੂੰ ਚੋਕਲੇਟ ਪਸੰਦ ਆ ਜ਼ਿਆਦਾ, ਆਹ ਦੇਖੋ, ਆਹ ਚੀਜ਼ ਦੇਖੋ। ਸਾਹਮਣੇ ਹਸਪੀਟਲ ਆ, ਉਹ ਉੱਥੇ ਪ੍ਰੀਤ ਹੋਣੀ ਆ, ਉਹ ਦੇਖੋ, ਉਹ ਉੱਥੇ ਆਹ ਵਾਲੇ ਵਾਰਡ 'ਚ, ਆਹ ਦੇਖੋ, ਆਹ ਵਾਲੇ ਵਾਰਡ 'ਚ। ਕੀ ਆਪਾਂ ਹੁਣ ਇੱਥੋਂ ਚੱਲੇ ਆ ਵਾਪਸੀ, ਉੱਪਰੋਂ ਥੱਲੇ ਉਤਰ ਗਏ ਆ। ਆਹ ਹੈਗਾ ਉੱਪਰਲਾ ਫਲੋਰ, ਇੱਥੋਂ ਸਾਹਮਣੇ ਹਸਪੀਟਲ ਆ, ਦੇਖੋ ਪ੍ਰਿੰਸ ਹਸਪੀਟਲ ਆ ਦੇਖੋ ਇੱਥੋਂ। ਤੇ ਆਹ ਸਾਰਾ ਹੀ ਪ੍ਰਿੰਸ ਹਸਪੀਟਲ ਹੀ ਆ, ਉਹ ਦੇਖੋ, ਉਹ ਦੇਖੋ, ਤੇ ਉੱਪਰੋਂ ਵਿਊ ਆ ਦੇਖੋ ਹਸਪੀਟਲ ਦਾ ਸਾਰਾ ਹੀ। ਆਹ ਦੇਖੋ ਵਿਊ ਦੇਖੋ ਕਿੰਨਾ ਤਕੜਾ ਆਉਂਦਾ ਪਿਆ ਇੱਧਰੋਂ ਸਾਰਾ ਹੀ ਹਸਪੀਟਲ ਦਾ। ਆਹ ਦੇਖੋ, ਉਹ ਤੱਕ ਉਹ ਆਹ ਹਸਪੀਟਲ ਆ। ਆਹ ਦੇਖੋ ਇੱਧਰੋਂ ਆਪਣਾ ਆ। ਹਾਂਜੀ ਲੋ ਜੀ, ਅਸੀਂ ਆ ਗਏ ਹਾਂ ਫੇਰ ਦੁਬਾਰਾ ਹਸਪੀਟਲ। ਸੋ ਜਿੰਨਾ ਵੀ ਸਮਾਨ ਲੈਣਾ ਸੀ ਸਾਰਾ ਲੈ ਕੇ ਹਸਪੀਟਲ ਪਹੁੰਚ ਗਏ ਹਾਂ। ਬੇਬੀ ਦਾ ਸਮਾਨ ਜਿੰਨਾ ਵੀ ਲੈਣਾ ਦੇਖੋ ਸਾਰਾ ਲੈ ਲਿਆ। ਕੋਲਗੇਟ ਵਗੈਰਾ ਚਾਹੀਦਾ ਸੀ, ਮਤਲਬ ਜਿਹੜਾ ਜਿਹੜਾ ਸਾਨੂੰ ਲੋੜ ਸੀ ਸਮਾਨ ਦੀ ਇੱਥੇ ਆ। ਬੇਬੀ ਦਾ ਟਾਵਲ ਤੇ ਬੇਬੀ ਬੁਆਏ ਸਾਡਾ, ਠੀਕ ਹੈ ਜੀ। ਸੋ ਹੁਣ ਆਪਾਂ ਚੱਲੇ ਹਾਂ ਉੱਪਰ ਲੈ ਕੇ ਪ੍ਰੀਤ ਕੋਲ ਸਮਾਨ ਸਾਰਾ ਹੀ। ਉੱਧਰੋਂ ਸਮਾਨ ਖਰੀਦ ਲਿਆ, ਉੱਪਰ ਵੀ ਘੁੰਮ ਫਿਰ ਲਿਆ ਆ। ਹੁਣ ਚੱਲੇ ਹਾਂ ਆਪਾਂ ਉੱਪਰ ਫਲੋਰ ਤੇ। ਕਿੱਦਾਂ ਸਮਾਨ ਉਹ ਲਿਆਂਦਾ ਉਹਦੇ। ਮੈਨੂੰ ਚੱਕ ਸਮਾਨ ਦਿਖਾ, ਮੈਨੂੰ ਦਿਖਾ ਦੇ, ਪ੍ਰੀਤੀ ਨੂੰ ਦਿਖਾ ਦੇ, ਮੰਮਾ ਨੂੰ ਸਮਾਨ ਦਿਖਾਓ। ਵਾਲਾ ਕਾਕੇ ਦਾ ਤੋਲੀਆ ਦਿਖਾ ਦਿਓ, ਉਹਦੇ ਪਿਆ, ਉਹ ਦੇ ਦਿਖਾ ਦੇ ਮੰਮੀ ਨੂੰ ਕੀ ਕੀ ਲੈ ਗਏ, ਚੱਕ ਕੇ ਦਿਖਾ। ਤੋਲੀਆ ਕਾਕੇ ਦਾ ਤੋਲੀਆ ਉਹ ਥੱਲੇ ਪਿਆ, ਹਾਂ ਦਿਖਾ ਦਿਓ, ਉਹ ਤੋਲੀਆ ਕਾਕੇ ਦਾ, ਹਾਂ ਦੇ, ਹਾਂ ਦਿਖਾਓ, ਹਾਂ ਦਿਖਾਓ, ਕੱਢੋ ਬਾਹਰ, ਹਾਂ ਦਿਖਾਓ ਮੰਮਾ ਨੂੰ, ਦਿਖਾ ਲਿਆਂਦਾ ਕਾਕੇ ਲਈ, ਦਿਖਾ ਦਿਓ, ਹਾਂ ਦਿਖਾ ਦਿਓ, ਦੇਖੀ ਜਾ।
ਇਹ ਉਹ ਥੱਲੇ ਲੱਗ ਜਾਣਾ ਥੱਲੇ। ਆ ਦੇਖ, ਆ ਲਿਆਂਦਾ।
ਸੋਹਣਾ ਲੱਗਦਾ।
ਹਾਂ,
ਤੇ ਉਹ ਟਾਵਲ ਦੂਜਾ ਮੈਂ ਕੱਢ ਲੈਣੀ, ਉਹ ਤਾਂ ਨਿਕਲ ਗਿਆ।
ਕਿਹੜਾ? ਔਰ ਇੱਕ ਟਾਵਲ ਆ ਲਿਆਂਦਾ, ਆ ਦੇ, ਆ ਦੇ, ਇੱਕ ਆ ਲਿਆਂਦਾ, ਆ ਦੇ, ਆ ਦੇ।
ਅੱਛਾ, ਛੋਟਾ ਜਿਹਾ।
ਮੈਂ ਵੀ ਦਾਦੀ ਬਾਥਰੂਮ ਗਏ ਪੁੱਤ, ਇੱਧਰ ਆ, ਗੱਲ ਸੁਣ।
ਹਾਂ, ਸਹੀ ਆ।
ਇਹਨੂੰ ਪਿੱਛੇ ਲੱਗ ਜਾਣਾ, ਮੈਂ ਚੁੱਪ ਚੁੱਪ ਕਰਕੇ ਕੱਢ ਦਿੱਤਾ। ਆ ਬਹੁਤ ਵਧੀਆ, ਇਹ ਦੇਖੀ ਕਿੰਨਾ ਵਧੀਆ ਆ।
ਆਹ ਸੋਹਣਾ ਟਾਵਲ। ਬੇਬੀ ਡਰੈਸ।
ਹੈਂ, ਇਹ ਬਹੁਤ ਵਧੀਆ ਆ ਇਹਦਾ, ਇਹ ਹੈ ਵੀ ਸਾਈਜ਼ ਤੇ ਬਹੁਤ ਵੱਡਾ ਆ।
ਮੈਨੂੰ ਲੱਗਦਾ ਮਨਵੀਰ ਨੇ ਹੀ ਆਪਣਾ ਸਾਰਾ ਸਮਾਨ ਖਰੀਦਿਆ।
ਮਨਵੀਰ ਨੇ ਕਿੱਥੇ ਖਰੀਦਿਆ? ਮਨਵੀਰ ਇੱਧਰ ਆਓ, ਦੱਸੋ ਮਾੜਾ ਇੱਧਰ ਆ ਕੇ। ਆ ਗਿਆ ਉਹਨੂੰ ਇਹ ਮੰਮੀ ਨੂੰ। ਹਾਂਜੀ, ਇੱਧਰ ਆਓ। ਪਿੱਛੇ ਲੱਗ ਗਿਆ ਉਹ। ਪਤਾ ਕੀ ਹੋਇਆ, ਮੰਮੀ ਸਾਨੂੰ ਚੋਰੀ ਚੋਰੀ ਅਸੀਂ ਭੇਜਿਆ ਬਾਹਰ ਨੂੰ, ਤੇ ਇਹਨੂੰ ਦੱਸਿਆ ਨਹੀਂ ਹੈਗਾ। ਇਹਨੂੰ ਅਸੀਂ ਗੱਲਾਂ 'ਚ ਪਾ ਲਿਆ, ਇਹ ਲੱਭਦਾ ਹੋਣਾ। ਕੀ ਹੋਇਆ? ਝੂਟੇ ਲੈਣੇ ਝੂਟੇ? ਇੱਥੇ ਬਹਿ। ਅਸੀਂ ਉਹ ਗਏ ਸਾਹਮਣੇ, ਉਹ ਦੇਖੋ, ਉਹ ਉੱਥੋਂ ਲਿਆਂਦਾ ਸਮਾਨ ਸਾਰਾ। ਉਹ ਦੇਖੋ ਸਾਹਮਣੇ, ਇੱਥੋਂ ਹਸਪੀਟਲ ਤੁਹਾਨੂੰ ਦੱਸਿਆ ਨਾ ਜੀ, ਉੱਥੇ ਆ ਉਹਦੇ ਇੱਥੇ ਗਏ ਆ। ਆਹ ਦੇਖ, ਇੱਥੇ ਦੇ ਦੋ ਪੈਸੇ, ਝੂਟਾ ਲੈਣੇ।
ਪਾਪਾ ਪੈਸੇ। ਜੀਜੀ ਹੋਣਾ।
ਚਲੋ ਆਹ ਦੇਖੋ ਵੀ ਉਹ ਬਚ ਗਿਆ। ਇੱਥੇ ਆਹ ਦੇਖੋ, ਬੈਠਣ ਨੂੰ ਵੀ ਹੈਗੇ ਆ, ਨਿਆਣਿਆਂ ਦੇ ਖੇਡਣ ਨੂੰ, ਨਿਆਣਿਆਂ ਦੇ ਖੇਡਣ ਨੂੰ ਬਣਾਇਆ ਇਹਨਾਂ ਨੇ। ਹੁਣ ਬੱਚਿਆਂ ਦਾ ਵਾੜਾ ਨਾ ਇਹ, ਨਿੱਕੂ ਬਾੜਾ, ਨਿੱਕੂ ਬਾੜਾ। ਆਹ ਬਹੁਤ ਚੱਲਦਾ ਉਹ, ਬਹੁਤ ਦੁਨੀਆ ਆਉਂਦੀ ਉੱਥੇ ਸਾਹਮਣੇ। ਇਹ ਹੈਗਾ ਆ ਸਮਾਰਟ ਬਾਜ਼ਾਰ, ਜਲੰਧਰ ਸਮਾਰਟ ਬਾਜ਼ਾਰ, ਬਹੁਤ ਜ਼ਿਆਦਾ ਚੱਲਦਾ। ਅਸੀਂ ਪਹਿਲਾਂ ਉਹ ਪੰਜਵੇਂ ਫਲੋਰ 'ਤੇ ਚਲੇ ਗਏ ਸੀ ਭੁਲੇਖੇ ਨਾਲ।
तुझे बातें करो।
ਹੈਂ,
तुझे बातें।
ਆ ਜਾ, ਗੱਲ ਸੁਣ ਉਹਦੇ ਅੰਦਰ। ਹਾਂਜੀ, ਮੰਮੀ ਮੇਰੀ ਚਾਰਜ ਲੈਣ ਗਈ, ਨਹੀਂ ਆਈ ਵਿਚਾਰੀ। ਉੱਥੇ ਨਾ ਘੁੰਮਣਾ ਫਿਰਨਾ ਬਹੁਤ ਔਖਾ ਹੋਸਪਿਟਲ ਦੇ ਵਿੱਚ। ਮੈਂ ਤਾਂ ਰੱਬ ਮੂਹਰੇ ਹੱਥ ਜੋੜਦਾ ਵੀ ਮੈਨੂੰ ਉੱਥੇ ਛੁੱਟੀ ਮਿਲ ਜਾਵੇ, ਇਹ ਚੱਲ ਜਾਈਏ ਇੱਥੋਂ, ਬਸ ਇਹੀ ਚਾਹੁੰਦੇ ਆ ਅਸੀਂ ਤਾਂ। ਇੱਥੇ ਬਹੁਤ ਔਖਾ ਆ। ਇੱਥੇ ਪਤਾ ਕੀ ਚੱਕਰ ਪਿਆ, ਇੱਕ ਸਾਨੂੰ ਡਰ ਪੈ ਗਿਆ। ਡਰ ਇਹ ਪਿਆ ਸਾਨੂੰ ਹੋਸਪਿਟਲ ਦੇ ਵਿੱਚ, ਕੱਲ੍ਹ ਨਾ ਇੱਕ ਮੁੰਡਾ ਸੀ ਸਾਡੇ ਨਾਲ, ਅਤੇ ਉਹਦੀ ਹਾਂ ਵਿਚਾਰੇ ਦੀ ਕੁੜੀ ਸੀਗੀ 3 ਮਹੀਨੇ ਦੀ ਬਿਮਾਰ, ਉਹਦੀ ਡੈਥ ਹੋ ਗਈ। ਅਤੇ ਉੱਥੋਂ ਫਿਰ ਡਰ ਗਏ ਅਸੀਂ ਬਹੁਤ ਜ਼ਿਆਦਾ। ਅਤੇ ਉਸ ਤੋਂ ਬਾਅਦ ਇੱਦਾਂ ਹੋਇਆ, ਕੱਲ੍ਹ ਸਵੇਰੇ 6 ਵਜੇ ਇੱਕ ਮੁੰਡੇ ਦੀ ਡੈਥ ਹੋ ਗਈ ਹੋਸਪਿਟਲ 'ਚ। ਪਹਿਲਾਂ ਕੁੜੀ ਦੀ ਹੋਈ ਇੱਕ, ਫਿਰ ਮੁੰਡੇ ਦੀ ਹੋਈ। ਮੁੰਡੇ ਦਾ ਇੱਦਾਂ ਹੋ ਗਿਆ, ਮੁੰਡੇ ਦਾ ਦਿਲ ਜਿਹੜਾ ਸੀ ਉਹਦੀ ਧੜਕਣ ਵੱਧ ਗਈ ਸੀ ਜ਼ਿਆਦਾ, ਉਹਦੀ ਡੈਥ ਹੋ ਗਈ, ਮੁੰਡੇ ਦੀ ਡੈਥ ਹੋ ਗਈ ਦਿਲ ਦੀ ਧੜਕਣ ਤੇਜ਼ ਹੋਣ ਨਾਲ। ਅਤੇ ਜਿਹੜੀ ਕੁੜੀ ਸੀ ਉਹ ਵੀ ਵਿਚਾਰੀ ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਪਈ ਸੀ, ਉਹ ਵੀ ਡੈਥ ਹੋ ਗਈ। ਮਤਲਬ ਉਦੋਂ ਦਾ ਸਾਨੂੰ ਡਰ ਬਹੁਤ ਪੈ ਗਿਆ। ਉਸ ਤੋਂ ਬਾਅਦ ਮੈਂ ਮੁੰਡੇ ਆਪਣੇ ਨੂੰ ਵਾਰ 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 ਦੇਖਣ ਜਾਂਦਾ ਪਿਆ ਆ। ਮੈਂ ਦਿਨ 'ਚ 8-9 ਵਾਰੀ ਮੁੰਡਾ ਆਪਣਾ ਦੇਖਿਆ ਵੀ ਮੈਨੂੰ ਯਾਰ ਟੈਨਸ਼ਨ ਆ ਨਾ, ਵੀ ਡਰ ਪੈ ਜਾਂਦਾ ਬੰਦੇ ਦੇ ਮਨ ਦੇ ਵਿੱਚ ਹੈ ਨਾ। ਅਤੇ ਬੱਚੇ ਆ ਯਾਰ, ਰੱਬ ਕਿਸੇ ਦੇ ਬੱਚੇ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਯਾਰ ਇੱਦਾਂ ਦਾ ਚੱਕਰ ਨਾ ਪਵੇ। ਮਤਲਬ ਇੰਨੀ ਮਤਲਬ ਵੀ ਬਹੁਤ ਔਖਾ ਆ ਵੀ ਕਿਸੇ ਔਰਤ ਲਈ ਆਪ ਦਾ ਆਪਰੇਸ਼ਨ ਕਰਵਾ ਕੇ ਇੱਕ ਬੱਚੇ ਨੂੰ ਮਾਂ ਜਨਮ ਦਿੰਦੀ ਆ ਅਤੇ ਬਾਅਦ 'ਚੋਂ ਬੱਚਾ ਵੀ ਨਾ ਹੋਵੇ ਇੱਦਾਂ, ਫਿਰ ਦੁੱਖ ਲੱਗਦਾ ਨਾ ਮੈਨੂੰ। ਤੇ ਵੀਰ ਨੂੰ ਬਹੁਤ ਜ਼ਿਆਦਾ ਮਤਲਬ ਕੱਲ੍ਹ ਦੀ ਨਾ ਨੀਂਦ ਆਈ ਚੱਜ ਨਾਲ, ਭੱਜ ਭਜਾਈ ਵੱਖਰੀ ਲੱਗੀ ਹੋਈ ਆ। ਆਹ ਚੱਕਰ ਪਿਆ ਆ। ਉਹ ਵਿਚਾਰਿਆਂ ਦੀ ਕੁੜੀ ਰਾਤ ਉਹਨਾਂ ਨੇ ਬਹੁਤ ਉੱਥੇ ਕਲੇਸ਼ ਪਾਇਆ। ਉਹ ਡਰੇ ਫਿਰਦੇ ਸੀਗੇ, ਉਹ ਕਹਿਣ ਵੀ ਅਭੀ ਤੋਂ ਤਭੀ ਸਾਨੂੰ ਸਾਡੀ ਕੁੜੀ ਦਿਓ। ਉਹ ਕਹਿੰਦੇ ਅਸੀਂ ਸਵੇਰੇ ਦੇਣੀ ਆ। ਅਤੇ ਰਾਤ ਕੁੜੀ ਆਪਣੀ ਲੈ ਕੇ ਗਏ ਉੱਥੋਂ। ਆਹ ਚੱਕਰ ਆ, ਕੀ ਕਰੇ ਬੰਦਾ, ਡਰ ਪੈ ਜਾਂਦਾ ਬੰਦੇ ਮਨ ਵਿੱਚ। ਕੀ ਹੋਇਆ ਪੁੱਤ? ਆਹ ਦੇਖੋ ਜੀ ਰੋਡ ਚੱਲਦਾ। 8-9 ਦਿਨ ਹੋ ਗਏ ਅਸੀਂ ਤਾਂ ਇੱਥੋਂ, 8-7 ਕੁ ਦਿਨ ਹੋ ਗਏ ਸਾਨੂੰ ਸ਼ਾਇਦ ਹੋਸਪਿਟਲ ਦੇ ਵਿੱਚ। 2 ਤਰੀਕ ਦਾ ਜਨਮ ਆ ਬੱਚੇ ਦਾ। ਅਸੀਂ ਉਹ ਉੱਥੇ ਗਏ ਸੀ, ਉਹ ਦੇਖੋ ਲੋਕ ਚੱਲਦੇ ਦੇਖਦੇ। ਬਹੁਤ ਵੱਡਾ ਮੈਗਾ ਮਾਰਟ ਆ ਇਹ ਬਾਜ਼ਾਰ, ਸਮਾਰਟ ਬਾਜ਼ਾਰ ਆ, ਕਾਫੀ ਹੈਵੀ ਆ ਬਣਿਆ, ਬਹੁਤ ਵੱਡਾ ਆ ਅਤੇ ਹੈਵੀ ਬਹੁਤ ਜ਼ਿਆਦਾ। ਸੌਂ ਗਿਆ, ਸੌਂ ਗਿਆ, ਇਹ ਤਾਂ ਥੱਕ ਬਹੁਤ ਹੋਇਆ ਇਹ।
ਕਿਉਂਕਿ ਨੀਂਦ ਆਈ
ਆਹ ਦੇਖੋ ਜੀ ਮਨਵੀਰ ਸੌਂ ਗਿਆ। ਨੀਂਦ ਆਈ ਇਹਨੂੰ ਜ਼ਿਆਦਾ।
ਤਾਂ ਕਰਕੇ ਤੁਹਾਡੇ ਨਾਲ ਕਿੰਨੀ ਵਾਰੀ ਤਾਂ ਤੁਹਾਡੇ ਨਾਲ ਚੱਲ ਗਿਆ।
ਅਤੇ ਸਾਡੇ ਨਾਲ ਹੀ ਉਹ ਸਾਰਾ ਇਹਨੇ ਬਾਜ਼ਾਰ ਉੱਥੇ ਘੁੰਮਿਆ।
ਪਸੰਦ ਹੀ ਗਏ ਸੀ ਮੈਂ ਦਰਜਾ ਬੱਚੇ।
ਆਹੋ ਆਹੋ, ਸਾਰਾ ਘੁੰਮਿਆ ਇਹ। ਉੱਤੇ ਦਾ ਦੂਜਾ ਮੰਮੀ ਯਾਰ ਆਈ ਨਹੀਂ ਚਾਰਜਰ ਲੈ ਕੇ ਹੈਂ। ਆਹੋ, ਮੰਮੀ ਤਾਂ ਆਈ ਨਹੀਂ, ਮੈਂ ਕਿਹਾ ਚਾਰਜਰ ਲੈ ਕੇ ਹੈਂ। ਮੰਮੀ ਕਾਹਤੋਂ ਨਹੀਂ ਆਈ? ਕੀ ਚੱਕਰ ਪੈ ਗਿਆ? ਮੰਮੀ ਨੂੰ ਲੱਗਦਾ ਗੱਡੀ ਨੀ ਲੱਭੀ ਮੇਰੀ। ਮੰਮੀ ਨੂੰ ਦੱਸ ਹੀ ਦਿੱਤੀ ਨਹੀਂ ਗੱਡੀ, ਦੱਸ ਕੇ ਗਏ ਹੋਣੇ। ਮੈਂ ਥੱਲੇ ਜਾਵਾਂ ਫਿਰ ਪੰਜਵੀਂ ਮੰਜ਼ਿਲ ਤੇ ਬਹੁਤ ਔਖਾ ਜਾ ਹੁੰਦਾ, ਚੌਥੀ ਮੰਜ਼ਿਲ ਤੋਂ।
ਅੱਛਾ, ਤੁਸੀਂ ਆਹ ਸਮਾਨ ਲਿਆਂਦਾ?
ਆਹੋ, ਆਹ ਸਮਾਨ ਲਿਆਂਦਾ ਮੁੰਡੇ ਦਾ। ਮੈਂ ਕਿਹਾ ਚੱਲ ਜਦੋਂ ਦੇਣਗੇ ਆਪਾਂ ਨੂੰ ਫਿਰ ਵਿੱਚ ਰੱਖ ਲਾਂਗੇ। ਹੈਂ, ਉਹੀ ਤਾਂ ਗੱਲ ਆ। ਮੁੰਡਾ ਯਾਰ ਦੇ ਦੇਣ ਬਸ ਸਾਡਾ, ਅਸੀਂ ਫਿਰ ਜਾਈਏ ਘਰੇ। ਜਿੱਦਣ ਸਾਨੂੰ ਮੁੰਡਾ ਮਿਲੇਗਾ ਉੱਦਣ ਹੀ ਸਾਨੂੰ, ਉੱਦਣ ਹੀ ਛੁੱਟੀ ਹੈ ਨਾ, ਉੱਦਣ ਹੀ ਆਪਾਂ ਘਰੇ।
ਆਪਾਂ ਡਿਸਚਾਰਜ
ਉੱਦਣ ਤਾਂ ਡਿਸਚਾਰਜ ਹੋਇਆ ਹੀ ਆ।
ਮੇਰਾ ਤਾਂ ਹੋਇਆ ਹੀ ਆ।
ਹਾਂ, ਪ੍ਰੀਤ ਨੂੰ ਡਿਸਚਾਰਜ ਮਿਲਿਆ ਹੋਇਆ, ਬਸ ਕਾਕੇ ਨੂੰ ਜਦੋਂ ਡਿਸਚਾਰਜ ਮਿਲ ਗਿਆ ਆਪਾਂ ਘਰੇ ਚੱਲ ਜਾਣਾ।
ਮੇਰਾ ਇੱਧਰੋਂ ਵੀ ਹੋਣਾ ਡਿਸਚਾਰਜ।
ਇੱਥੋਂ ਵੀ ਹੋਣਾ ਡਿਸਚਾਰਜ, ਇਹ ਤੋਂ 2 ਮਿੰਟ ਲੱਗਦੇ, ਉਹ ਕਿਹੜਾ ਟਾਈਮ ਲੱਗਦਾ, 5-4 ਮਿੰਟ 'ਚ ਡਿਸਚਾਰਜ ਕਰ ਦਿੰਦੇ ਆ, ਹੈ ਨਾ। ਮੰਮੀ ਕਿਉਂ ਨਹੀਂ ਆਈ? ਰੋਟੀ ਪਾਉਣੀ ਆ? ਰੋਟੀ ਪਾਉਣੀ? ਸ਼ਾਇਦ ਆਏ ਆ ਲੈ ਕੇ।
ਹੈਂ, ਸ਼ਾਇਦ ਆਏ ਆ, ਮੈਂ ਦੇਖਦਾ ਜਾ ਕੇ, ਮੈਂ ਰੋਟੀ ਪਵਾਵਾਂ ਜਾ ਕੇ। ਔਰ ਰਸ ਲਿਆਂਦੇ ਮੈਂ ਹਨਾ, ਉਹ ਰੋਟੀ ਆ ਗਈ, ਰੋਟੀ ਪਵਾ ਕੇ ਲਿਆ ਕੇ ਮੈਂ।